ਸਟਾਰਟ। ਨਵਾਂ ਵਰ੍ਹਾ ਚੜ੍ਹਨ ਉੱਤੇ ਪਿਛਲੇ ਸਾਲ ਦਾ ਅਕਸਰ ਲੇਖਾ-ਜੋਖਾ ਕੀਤਾ ਜਾਂਦਾ ਹੈ। ਡੰਡੀ। ਇਹ ਵੀ ਸੋਚਿਆ ਜਾਂਦਾ ਹੈ ਕਿ ਪਿਛਲੇ ਸਮੇਂ ਵਿੱਚ ਦੁਨੀਆ ਭਰ ਵਿੱਚ ਕੀ ਕੁਝ ਗ਼ਲਤ ਹੋਇਆ ਹੈ ਅਤੇ ਭਵਿੱਖ ਲਈ ਬੀਤੇ ਸਾਲ ਦੇ ਵਰਤਾਰਿਆਂ ਤੋਂ ਕੀ ਸਬਕ ਸਿੱਖਿਆ ਜਾ ਸਕਦਾ ਹੈ? ਨਵੇਂ ਸਾਲ ਵਿੱਚ ਕਿਵੇਂ ਅੱਗੇ ਵਧਣਾ ਹੈ। ਭਾਵ ਇਸ ਲੇਖੇ-ਜੋਖੇ ਵਿੱਚ ਔਰਤ ਦੀ ਦਸ਼ਾ ਬਾਰੇ ਵਿਸ਼ਲੇਸ਼ਣ ਵੀ ਸ਼ਾਮਲ ਹੈ। ਡੰਡੀ। ਭਾਰਤ ਦੀ ਗੱਲ ਹੀ ਕਰਦੇ ਹਾਂ। ਡੰਡੀ। ਔਰਤ ਸਮਾਜ ਦਾ ਅੱਧਾ ਹਿੱਸਾ ਹੁੰਦਾ ਹੈ। ਡੰਡੀ। ਇਹ ਕਿਸ ਪੱਧਰ ਉੱਤੇ ਜੀਵਨ ਜਿਊਂਦੀ ਰਹੀ ਹੈ, ਇਸ ਬਾਰੇ ਨਿਰੰਤਰ ਵਿਚਾਰ-ਚਰਚਾ ਹੁੰਦੀ ਰਹਿੰਦੀ ਹੈ ਅਤੇ ਕਈ ਵਾਰ ਔਰਤ ਵਿਰੋਧੀ ਸੰਵੇਦਨਸ਼ੀਲ ਘਟਨਾਕ੍ਰਮ ਵਾਪਰਨ ਉੱਤੇ ਚਿੰਤਾ ਵੀ ਪ੍ਰਗਟਾਈ ਜਾਂਦੀ ਹੈ। ਡੰਡੀ। ਅੰਗਰੇਜ਼ਾਂ ਵੇਲੇ ਦੀ ਹਕੂਮਤ ਦੀ ਗੱਲ ਤਾਂ ਛੱਡੀਏ, ਭਾਰਤ ਨੂੰ ਆਜ਼ਾਦ ਹੋਇਆਂ 78 ਵਰ੍ਹੇ ਹੋ ਗਏ ਹਨ। ਡੰਡੀ। ਇਨ੍ਹਾਂ ਵਰ੍ਹਿਆਂ ਵਿੱਚ ਅਨੇਕਾਂ-ਅਨੇਕ ਪੱਧਰਾਂ ਉੱਤੇ ਜੀਅ ਰਹੀ ਔਰਤ ਕਿਨ੍ਹਾਂ-ਕਿਨ੍ਹਾਂ ਖੇਤਰਾਂ ਵਿੱਚ ਅੱਗੇ ਵਧੀ ਹੈ, ਉਸ ਨੇ ਬਿਹਤਰ ਜ਼ਿੰਦਗੀ ਲਈ ਕਿੰਨੇ ਪੜਾਅ ਪਾਰ ਕਰ ਲਏ ਹਨ, ਇਸ ਦਾ ਲੇਖਾ-ਜੋਖਾ ਕਰਦਿਆਂ ਪਿਛਲੇ 8 ਦਹਾਕਿਆਂ ਵਿੱਚ ਔਰਤ ਦੀ ਜ਼ਿੰਦਗੀ ਦੇ ਪੱਧਰਾਂ ਵਿੱਚ ਆਈਆਂ ਅਨੇਕਾਂ ਤਬਦੀਲੀਆਂ ਦੇਖੀਆਂ ਜਾ ਸਕਦੀਆਂ ਹਨ। ਡੰਡੀ। ਕਿਸ ਤਰ੍ਹਾਂ ਉਸ ਦੇ ਜੀਵਨ ਵਿੱਚ ਸੁਧਾਰ ਆਇਆ ਹੈ ਅਤੇ ਵੱਖ-ਵੱਖ ਖੇਤਰਾਂ ਵਿੱਚ ਉਹ ਕਿੰਨੀਆਂ ਕੁ ਪ੍ਰਾਪਤੀਆਂ ਕਰਨ ਦੇ ਸਮਰੱਥ ਹੋਈ ਹੈ? ਅਜਿਹਾ ਸੋਚਦਿਆਂ ਭਾਰਤੀ ਔਰਤ ਦੀਆਂ ਪ੍ਰਾਪਤੀਆਂ ਉੱਤੇ ਸੰਤੁਸ਼ਟੀ ਵੀ ਪ੍ਰਗਟ ਕੀਤੀ ਜਾਂਦੀ ਹੈ ਅਤੇ ਉਸ ਵੱਲੋਂ ਕੀਤੀਆਂ ਸ਼ਾਨਦਾਰ ਪ੍ਰਾਪਤੀਆਂ ਬਾਰੇ ਉਸ ਨੂੰ ਸ਼ਾਬਾਸ਼ ਵੀ ਦਿੱਤੀ ਜਾਂਦੀ ਰਹੀ ਹੈ। ਡੰਡੀ। ਭਾਰਤ ਦੀ ਆਜ਼ਾਦੀ ਵਿੱਚ ਵੀ ਔਰਤਾਂ ਨੇ ਅਹਿਮ ਹਿੱਸਾ ਪਾਇਆ ਸੀ। ਡੰਡੀ। ਸਟਾਰਟ। ਆਜ਼ਾਦੀ ਤੋਂ ਬਾਅਦ ਬਣੇ ਭਾਰਤ ਦੇ ਸੰਵਿਧਾਨ ਵਿੱਚ ਉਸ ਨੂੰ ਹਰ ਪੱਖ ਤੋਂ ਬਰਾਬਰ ਦੇ ਅਧਿਕਾਰ ਦਿੱਤੇ ਗਏ ਸਨ। ਡੰਡੀ। ਉਹ ਆਪਣੀ ਵੋਟ ਰਾਹੀਂ ਸਿਆਸੀ ਤਬਦੀਲੀਆਂ ਲਿਆਉਣ ਵਿੱਚ ਵੀ ਭਾਈਵਾਲ ਬਣੀ ਹੈ। ਡੰਡੀ। ਸਮਾਜਿਕ ਅਤੇ ਆਰਥਿਕ ਖੇਤਰ ਵਿੱਚ ਉਸ ਦੀਆਂ ਪ੍ਰਾਪਤੀਆਂ ਬੜੀਆਂ ਅਹਿਮ ਰਹੀਆਂ ਹਨ। ਡੰਡੀ। ਇੰਦਰਾ ਗਾਂਧੀ ਲੰਮੇ ਸਮੇਂ ਤੱਕ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਰਹੀ। ਡੰਡੀ। ਪਿਛਲੇ ਲੰਮੇ ਅਰਸੇ ਤੋਂ ਮਮਤਾ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਬਣੀ ਆ ਰਹੀ ਹੈ। ਡੰਡੀ। ਉਸ ਦੀ ਉਦਾਹਰਨ ਸਾਡੇ ਸਾਹਮਣੇ ਹੈ। ਡੰਡੀ। ਸਿਆਸੀ ਖੇਤਰ ਵਿੱਚ ਔਰਤ ਦੀਆਂ ਪ੍ਰਾਪਤੀਆਂ ਵੱਡੀ ਪੱਧਰ ਉੱਤੇ ਗਿਣਾਉਣਯੋਗ ਰਹੀਆਂ ਹਨ। ਡੰਡੀ। ਅੱਜ ਵੀ ਹਰ ਖੇਤਰ ਵਿੱਚ ਔਰਤ ਦੇ ਪਾਏ ਠੋਸ ਯੋਗਦਾਨ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਡੰਡੀ। ਪਰ ਇਸ ਦੇ ਬਾਵਜੂਦ ਸਮਾਜਿਕ ਪੱਧਰ ਉੱਤੇ ਵਿਚਰਦਿਆਂ ਔਰਤ ਸਾਹਮਣੇ ਖੜ੍ਹੀਆਂ ਵੱਡੀਆਂ ਚੁਣੌਤੀਆਂ ਅਤੇ ਵੱਖ-ਵੱਖ ਪੱਧਰਾਂ ਉੱਤੇ ਉਸ ਨਾਲ ਹੁੰਦੀਆਂ ਜ਼ਿਆਦਤੀਆਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸਗੋਂ ਵਿਤਕਰਿਆਂ ਅਤੇ ਜ਼ਿਆਦਤੀਆਂ ਦਾ ਪਲੜਾ ਅੱਜ ਵੀ ਭਾਰੀ ਦਿਖਾਈ ਦਿੰਦਾ ਹੈ। ਡੰਡੀ। ਅੱਜ ਵੀ ਸਮਾਜ ਦੇ ਇੱਕ ਵੱਡੇ ਵਰਗ ਦਾ ਔਰਤ ਪ੍ਰਤੀ ਨਜ਼ਰੀਆ ਬੇਹੱਦ ਨਕਾਰਾਤਮਕ ਬਣਿਆ ਨਜ਼ਰ ਆਉਂਦਾ ਹੈ। ਡੰਡੀ। ਇਸ ਲਈ ਸਮਾਜ ਵਿੱਚ ਮਰਦਾਂ ਦੇ ਨਾਲ-ਨਾਲ ਔਰਤਾਂ ਦੀ ਵੱਡੀ ਗਿਣਤੀ ਵੀ ਜ਼ਿੰਮੇਵਾਰ ਹੈ। ਡੰਡੀ। ਸਮਾਜਿਕ ਅਪਰਾਧਾਂ ਉੱਤੇ ਨਜ਼ਰ ਮਾਰਦਿਆਂ ਅੱਜ ਵੀ ਔਰਤ ਦਇਆ ਅਤੇ ਬਚਾਅ ਦੀ ਨੀਤੀ ਉੱਤੇ ਖੜ੍ਹੀ ਨਜ਼ਰ ਆਉਂਦੀ ਹੈ। ਡੰਡੀ। ਪਿਛਲੇ ਸਮੇਂ ਦੇ ਅੰਕੜਿਆਂ ਉੱਤੇ ਝਾਤ ਮਾਰਦਿਆਂ ਔਰਤ ਦੀ ਅਜਿਹੀ ਵਿਚਾਰਗੀ ਵਾਲੀ ਜ਼ਿੰਦਗੀ ਹੀ ਸਾਹਮਣੇ ਆਉਂਦੀ ਹੈ। ਡੰਡੀ। ਇੱਕ ਅੰਕੜੇ ਮੁਤਾਬਕ ਪਿਛਲੇ 5 ਸਾਲਾਂ ਵਿੱਚ 50,000 ਤੋਂ ਵੱਧ ਔਰਤਾਂ ਆਪਣੇ ਨਾਲ ਹੋਈਆਂ ਤਰ੍ਹਾਂ-ਤਰ੍ਹਾਂ ਦੀਆਂ ਜ਼ਿਆਦਤੀਆਂ ਕਾਰਨ ਮੌਤ ਦੀ ਬਲੀ।